ਸ਼ਹਿਰ ਅੰਦਰ ਮਨਾਏ ਜਾ ਰਹੇ 2 ਅਕਤੂਬਰ ਨੂੰ ਦੁਸਹਿਰੇ ਨੂੰ ਲੈ ਕੇ ਸੱਤਾਧਾਰੀ ਪਾਰਟੀ ਵੱਲੋਂ ਅੱਜ ਸਤੇਸ਼ਵਰ ਸ਼ਿਵ ਮੰਦਿਰ ਵਿਖੇ ਬਲਾਕ ਪ੍ਰਧਾਨ ਨਵਲ ਕਿਸ਼ੋਰ ਦੀ ਅਗਵਾਈ ਹੇਠ ਇੱਕ ਮੀਟਿੰਗ ਹੋਈ, ਜਿਸ ਵਿੱਚ ਸ਼ਹਿਰ ਵਾਸੀਆਂ ਨੇ ਵੱਡੀ ਤਾਦਾਦ ਵਿੱਚ ਇਕੱਤਰਤਾ ਹੋਈ, ਜਿਸ ਵਿੱਚ ਸ਼੍ਰੀ ਜੈ ਕ੍ਰਿਸ਼ਨ ਭੂਸ਼ਣ ਭੱਠੇ ਵਾਲਿਆਂ ਨੂੰ ਪ੍ਰਧਾਨ ਜਦਕਿ ਕਾਮਰੇਡ ਬਲਵਿੰਦਰ ਸਿੰਘ ਬੱਸਨ ਨੂੰ ਚੇਅਰਮੈਨ ਬਣਾਇਆ ਗਿਆ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਜਿਸ ਵੀ ਪਾਰਟੀ ਦੀ ਸਰਕਾਰ ਹੁੰਦੀ ਹੈ, ਉਸ ਦਾ ਹੀ ਦੁਸਹਿਰਾ ਕਮੇਟੀ ਦਾ ਪ੍ਰਧਾਨ ਬਣਦਾ ਹੈ। ਉਹਨਾਂ ਸਖਤ ਲਹਿਜੇ ਵਿੱਚ ਕਿਹਾ ਕਿ ਜਿੱਥੇ ਪਹਿਲਾਂ ਦੁਸਹਿਰਾ ਲੱਗਦਾ ਸੀ, ਉਸੇ ਜਗ੍ਹਾ ਤੇ ਦੁਸਹਿਰਾ ਬੜੇ ਧੂਮ-ਧਾਮ ਨਾਲ ਮਨਾਇਆ ਜਾਵੇਗਾ।
ਤੁਸੀਂ ਐਂ ਕਰੋ ਜੀ ਮਲਕੀਤ ਜੀ, ਤੁਸੀਂ ਸਟੇਟਮੈਂਟ ਲੈ ਕੇ ਸਾਨੂੰ ਵਿਹਲੇ ਉੱਤੇ ਕਾਹਤੇ ਇਹਨੇ ਚਲਾਤਾ।
ਗੱਲਬਾਤ ਕਰਦਿਆਂ ਇਸ ਮੌਕੇ ਤੇ ਪ੍ਰਧਾਨ ਅਤੇ ਚੇਅਰਮੈਨ ਸਾਹਿਬ ਨਾਲ ਕੀ ਕਹਿਣਾ ਹੈ ਉਹਨਾਂ ਦਾ, ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਨੂੰ ਵਧਾਈ ਦਿੰਦਾ ਵਾਂ ਵੀ ਆਪਣੇ ਜੈ ਭੂਸ਼ਣ ਨੂੰ ਚੇਅਰਮੈਨ ਪ੍ਰਧਾਨ ਬਣਾਇਆ ਰਾਮਲੀਲਾ ਕਮੇਟੀ ਦਾ, ਤੇ ਚੇਅਰਮੈਨ ਆਪਣੇ ਬਲਵਿੰਦਰ ਬੱਸਣ ਜੀ ਹੋਣਗੇ। ਤੇ ਅਸੀਂ ਸਾਰੇ ਰਲ ਕੇ ਸਰੂਪਾ ਦੇਈਦਾ ਕਮੇਟੀ, ਅਸੀਂ ਸਾਰੇ ਰਲ ਕੇ ਕਮੇਟੀ ਬਣਾ ਕੇ।
ਦਿਨਾਂ ਦੇ ਵਿੱਚ ਵਾਪਰਿਆ, ਉਹਦੇ ਲਈ ਕੌਣ ਜ਼ਿੰਮੇਵਾਰ ਆ, ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਮੈਂ ਸਮੁੱਚੇ ਨਗਰ ਵੱਲੋਂ ਭਗਵਾਨ ਜੀ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਸਾਰਿਆਂ ਵੱਲੋਂ ਮੁਆਫੀ ਮੰਗਦਾ ਵਾਂ ਕਿ ਜਿਹੜਾ ਕੁਝ ਵਾਪਰਿਆ ਉਹ ਨਹੀਂ ਸੀ ਵਾਪਰਨਾ ਚਾਹੀਦਾ, ਕਿਉਂਕਿ ਜਿਹੜੀ ਇਹ ਦੁਸਹਿਰਾ ਕਮੇਟੀ ਦੀ ਚੋਣ ਆ, ਪਿਛਲੇ ਸਮੇਂ ਦੇ ਵਿੱਚ ਵੀ ਜਿਹੜੀ ਸਮੇਂ ਦੀ ਸਰਕਾਰ, ਸਮੇਂ ਦੀ ਹਕੂਮਤ ਹੈ, ਉਸ ਧਿਰ ਦਾ ਨੁਮਾਇੰਦਾ ਜਿਹੜਾ ਉਹ ਰਾਮਲੀਲਾ ਦੁਸਹਿਰਾ ਕਮੇਟੀ ਦਾ ਪ੍ਰਧਾਨ ਬਣਦਾ ਆ ਰਿਹਾ। ਔਰ ਹੁਣ ਵੀ ਸਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਉਹਦਾ ਪਿਛਲੇ ਸਮੇਂ ਦੇ ਵਿੱਚ ਵੀ ਉਹਦਾ ਨਾਲ ਕੀ ਅਸੀਂ ਬਣਾਉਂਦੇ ਰਹੇ ਹਾਂ, ਐਤਕੀ ਵੀ ਉਹਦਾ ਨਾਲ ਕੀ ਸਾਡਾ ਉਹਦਾ ਨਾਲ ਕੀ ਹੱਕ ਬਣਦਾ ਹੈ। ਅਸੀਂ ਇਕੱਲਾ ਕਿਸੇ ਦੇ ਪ੍ਰਧਾਨ ਥੋਪਣਾ ਨਹੀਂ ਚਾਹੁੰਦੇਗੇ, ਅਸੀਂ ਸਾਰਿਆਂ ਦੀ ਰਾਏ ਦੇ ਨਾਲ ਅਸੀਂ ਪ੍ਰਧਾਨ ਬਣਾਉਣ ਦੀ ਸਾਡੀ ਉਹ ਕੋਸ਼ਿਸ਼ ਸੀ ਪਿਛਲੇ ਦਿਨਾਂ ਦੇ ਵਿੱਚ, ਪਰ ਉਹ ਜਿਹੜੀ ਘਟਨਾਵਾਂ ਵਾਪਰੀਆਂ ਨੇ ਉਹਦੇ ਮਨ ਨੂੰ ਠੇਸ ਲੱਗਣ ਕਰਕੇ, ਕਿਉਂਕਿ ਸਾਨੂੰ ਬਹੁਤ ਦੁੱਖ ਪਹੁੰਚਿਆ ਇਸ ਗੱਲ ਦਾ ਵੀ ਇਸ ਧਾਰਮਿਕ ਜਗ੍ਹਾ ਦੇ ਉੱਤੇ ਮਾੜੀ ਸ਼ਬਦਾਵਲੀ ਹੈ ਜਿਹੜੀ ਉਹ ਨਹੀਂ ਸੀ ਵਰਤਣੀ ਚਾਹੀਦੀ, ਮਾੜੇ ਜੋ ਇਸ਼ਾਰੇ ਆ ਉਹ ਨਹੀਂ ਸੀ ਹੋਣੇ ਚਾਹੀਦੇ। ਉਹ ਕਿਹੜੀਆਂ ਹਾਲਤਾਂ ਦੇ ਵਿੱਚ ਹੋਏ ਨੇ ਆਪਾਂ ਸਾਰਿਆਂ ਨੂੰ ਪਤਾ ਹੀ ਆ। ਉਹਦੇ ਲਈ ਆਪਾਂ ਜਿੱਥੇ ਮੁਆਫੀ ਮੰਗਦੇ ਆ, ਉੱਥੇ ਹੀ ਅਸੀਂ ਬਾਹਰ ਜਾ ਕੇ ਤਾਂ ਕਿ ਅਸੀਂ ਖੜ੍ਹ ਕੇ ਆਪਦੀ ਡਿਸਕਸ ਕਰ ਲਈ ਆ, ਪਰ ਅਸੀਂ ਅੰਦਰ ਇਸ ਕਰਕੇ ਨਹੀਂ ਉੱਥੇ ਉਦੋਂ ਇਕੱਠੇ ਹੋਏ ਕਿ ਇੱਥੇ ਲੜਾਈ ਹੋ ਸਕਦੀ ਆ, ਇੱਥੇ ਕੁਝ ਵੀ ਮਾੜਾ ਇਹ ਤੋਂ ਵੀ ਜ਼ਿਆਦਾ ਮਾੜਾ ਵਾਪਰ ਸਕਦਾ ਵਾ। ਅਸੀਂ ਸਿਆਣਪ ਤੋਂ ਕੰਮ ਲੈਂਦੇ ਹੋਏ ਅਸੀਂ ਬਾਹਰ ਉਹਦੇ ਨਾਲ ਕਿ ਪ੍ਰੈਸ ਨੂੰ ਵੀ ਉਹਦੇ ਨਾਲ ਕਿ ਅਸੀਂ ਲਾਈਵ ਹੋ ਕੇ ਦੱਸਿਆ ਵੀ ਜਿਹੜਾ ਅੱਜ ਕੁਝ ਵਾਪਰਿਆ ਬੜਾ ਮਾੜਾ ਹੋਇਆ ਵਾ। ਪ੍ਰਧਾਨਗੀ ਦੀ ਚੋਣ ਇਹ ਕੋਈ ਵੱਡੀ ਗੱਲ ਨਹੀਂ ਹੈ, ਇਹ ਕੋਈ ਬਾਹਲਾ ਇਹਦੇ 'ਚ ਕੋਈ ਕ੍ਰੈਡਿਟ ਨਹੀਂ ਲੈਣਾ ਹੁੰਦਾ। ਇਹ ਜੋ ਸਾਡੇ ਉਹਦੇ ਨਾਲ ਕੀ ਰੀਤੀ ਰਿਵਾਜ ਨੇ, ਜੋ ਪੀਰਾਂ ਫਕੀਰਾਂ ਦੇ, ਸਾਡੇ ਧਾਰਮਿਕ ਗੁਰੂਆਂ ਦੇ ਜਿਹੜੇ ਵਿਚਾਰ ਨੇ, ਅਸੀਂ ਉਹਨਾਂ ਲੋਕਾਂ ਦੇ ਵਿੱਚ ਲੈ ਕੇ ਜਾਣਾ ਹੁੰਦਾ ਵਾ। ਉਹਦੇ ਵਿੱਚ ਪ੍ਰਧਾਨਗੀ ਕੋਈ ਮਾਇਨੇ ਨਹੀਂ ਰੱਖਦੀ, ਕੋਈ ਚੇਅਰਮੈਨੀ ਨਹੀਂ ਮਾਇਨੇ ਰੱਖਦੀ, ਕੋਈ ਸੈਕਟਰੀ ਨਹੀਂ ਮਾਇਨੇ ਰੱਖਦਾ ਕਿਹੜੀ ਪਾਰਟੀ ਦਾ। ਪਰ ਜੋ ਇਹਨਾਂ ਨੇ ਰਵਾਇਤ ਪਿਛਲੇ ਸਮੇਂ ਤੋਂ ਤੋਰੀ ਹੋਈ ਆ, ਜੇ ਅਕਾਲੀਆਂ ਦੀ ਸਰਕਾਰ ਤਾਂ ਅਕਾਲੀਆਂ ਦਾ ਪ੍ਰਧਾਨ, ਜੇ ਕਾਂਗਰਸ ਦੀ ਸਰਕਾਰ ਆ ਤਾਂ ਕਾਂਗਰਸ ਦਾ ਪ੍ਰਧਾਨ। ਕਿਸੇ ਵੀ ਸ਼ਹਿਰ ਨਿਵਾਸੀ ਨੇ ਕੋਈ ਉਹਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ ਗਈ। ਪਰ ਹੁਣ ਜਾਣ ਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਲਈ ਉਹਦੇ ਵਿੱਚ ਦਖਲਅੰਦਾਜ਼ੀ ਕੀਤੀ ਗਈ ਔਰ ਐਡਾ ਮਾੜਾ ਜਿਹੜੇ ਉਹਦੇ ਨਾਲ ਇੱਥੇ ਘਟਨਾਵਾਂ ਵਾਪਰੀ ਆ, ਉਹ ਨਹੀਂ ਸੀ ਵਾਪਰਨੀ ਚਾਹੀਦੀ ਗੀ। ਦੂਜੀ ਗੱਲ, ਪਿਛਲੇ ਸਮੇਂ ਦੇ ਵਿੱਚ ਜਿਹੜੀ ਵੀ ਰਾਮਲੀਲਾ ਕਮੇਟੀ ਜਾਂ ਦੁਸਹਿਰਾ ਕਮੇਟੀ ਬਣਦੀ ਰਹੀ ਆ, ਉਹ ਤੋਂ ਹਿਸਾਬ ਦੀ ਗੱਲ, ਜਦੋਂ ਹਿਸਾਬ ਆ ਜਿਹੜਾ, ਚਾਹੇ ਕੋਈ ਵੀ ਪ੍ਰਧਾਨ ਹੋਵੇ, ਚਾਹੇ ਰਾਜੂ ਕਾਂਸਲ ਹੋਵੇ, ਚਾਹੇ ਕਾਲਾ ਗਰਗ ਹੋਵੇ, ਚਾਹੇ ਉਦੋਂ ਪਹਿਲਾਂ ਬਲਵਿੰਦਰ ਸੇਖੋਂ ਹੋਣ, ਜਿਹੜਾ ਮਰਜ਼ੀ ਹੋਵੇ, ਦੁਸਹਿਰੇ ਤੋਂ ਬਾਅਦ ਦੇ ਵਿੱਚ 5-10 ਦਿਨ ਬਾਅਦ ਦੇ ਵਿੱਚ ਜਦੋਂ ਵੀ ਰਿਲੈਕਸ ਹੋ ਕੇ ਜਦੋਂ ਵੀ ਸਾਰੇ ਮੈਂਬਰਾਂ ਦਾ ਟਾਈਮ ਲੱਗਦਾ, ਉੱਥੇ ਸਾਰਾ ਹਿਸਾਬ ਕਿਤਾਬ ਹੋਣਾ ਚਾਹੀਦਾ, ਜਿਹੜਾ ਉਹ ਨਹੀਂ ਸੀ ਹੋਇਆ, ਕਿਉਂਕਿ ਕਿਸੇ ਨੇ ਵੀ ਪਿਛਲੇ ਸਮੇਂ ਵਿੱਚ ਕੋਈ ਹਿਸਾਬ ਨਹੀਂ ਦਿੱਤਾਗਾ, ਚਾਹੇ ਉਹ ਕਾਲਾ ਗਰਗ ਸੀ, ਚਾਹੇ ਉਹਦੇ ਨਾਲ ਕਿ ਰਾਜੂ ਕਾਂਸਲ ਸੀ। ਹਿਸਾਬ ਬਣਾ ਕੇ ਜ਼ਰੂਰ ਰੱਖਿਆ ਹੋਇਆ ਸੀ। ਰਾਜੂ ਕਾਂਸਲ ਨੇ ਵੀ ਉਸ ਦਿਨ ਹਿਸਾਬ ਦੱਸਣ ਵਾਸਤੇ ਹੀ ਆਏ ਸੀ, ਪਰ ਅਸੀਂ ਕਿਹਾ ਵੀ ਪਹਿਲਾਂ ਪ੍ਰਧਾਨ ਦੀ ਚੋਣ ਕਰ ਲਈਏ, ਉਹਦੀ ਨਵੇਂ ਪ੍ਰਧਾਨ ਦੀ ਹਾਜ਼ਰੀ ਦੇ ਵਿੱਚ ਅਸੀਂ ਜਿਹੜਾ ਹਿਸਾਬ ਆ, ਜਿਹੜਾ ਸਾਡਾ ਲਿਖਿਆ ਹੋਇਆ ਵਾ, ਪਾਈ ਪਾਈ ਦਾ ਹਿਸਾਬ ਆ, ਉਹ ਅਸੀਂ ਸਾਰਿਆਂ ਨੂੰ ਤੁਹਾਡੇ ਨਗਰ ਨਿਵਾਸੀਆਂ ਦੀ ਹਾਜ਼ਰੀ ਦੇ ਵਿੱਚ ਦਵਾਂਗੇ। ਜੇ ਰਾਜੂ ਦੇ ਪੈਸੇ ਰਾਜੂ ਕੋਲੇ ਵੱਧ ਹੋਏ, ਇਨਕਮ ਤੋਂ ਵੱਧ ਹੋਏ, ਤਾਂ ਰਾਜੂ ਪੈਸੇ ਵਾਪਸ ਕਰੂਗਾ। ਜੇ ਰਾਜੂ ਕੋਲ ਪੈਸੇ ਚੱਲੇ ਹੋਏ ਤਾਂ ਰਾਜੂ ਕੋਈ ਉਹ ਵੀ ਨਹੀਂ ਪੈਸਾ ਲਊਗਾ। ਔਰ ਰਾਜੂ ਨੇ ਸਪੈਸ਼ਲ ਲਿਖਤੀ ਰੂਪ ਦੇ ਵਿੱਚ ਹਿਸਾਬ ਦੀਆਂ 4-5 ਕਾਪੀਆਂ ਬਣਾ ਕੇ ਲੈ ਕੇ ਆਂਦੀਆਂ ਹੋਈਆਂ ਸੀ।
ਪਰ ਲੋਕਾਂ ਨੇ, ਦੋ ਤਿੰਨ ਬੰਦਿਆਂ ਨੇ ਇਹੋ ਜਿਹਾ ਮਾਹੌਲ ਉੱਥੇ ਸਿਰਜ ਦਿੱਤਾ ਕਿ ਉਸ ਰਾਹ ਤੇ ਅਸੀਂ ਤੁਰ ਹੀ ਨਹੀਂ ਸਕੇ। ਅਸੀਂ ਸਾਡੇ ਇਸ ਧਾਰਮਿਕ ਜਗ੍ਹਾ ਦੇ ਉੱਤੇ ਅਸੀਂ ਖੱਲਰ ਪਾਉਣ ਤੋਂ ਸਿਵਾਏ ਅਸੀਂ ਹੋਰ ਕੁਝ ਨਹੀਂ ਕਰ ਸਕੇਗੇ, ਜਿਹਦਾ ਸਾਨੂੰ ਬੇਹੱਦ ਅਫਸੋਸ ਆ। ਇਸ ਦੇ ਲਈ ਸਾਰਿਆਂ ਵੱਲੋਂ ਮੈਂ ਮੁਆਫੀ ਮੰਗਦਾ ਔਰ ਅੱਜ ਦੇ ਜਿਹੜੇ ਉਹਦੇ ਨਾਲ ਕਿ ਪ੍ਰਧਾਨ ਦੀ ਚੋਣ ਹੈ ਜਿਹੜੀ, ਉਹਦੇ ਵਿੱਚ ਮੈਂ ਜੈ ਕਿਸ਼ਨ ਭੂਸ਼ਣ ਜੀ, ਉਹਨਾਂ ਦਾ ਨਾਮ ਆ ਦੁਸਹਿਰਾ ਕਮੇਟੀ ਦੇ ਪ੍ਰਧਾਨ ਵਾਸਤੇ ਪ੍ਰਪੋਜ਼ ਕਰਦਾ ਵਾਂ। ਜੈ ਕਿਸ਼ਨ ਭੂਸ਼ਣ ਜੀ, ਉਹਨਾਂ ਨੂੰ ਪ੍ਰਧਾਨ ਰਾਮਲੀਲਾ ਦੁਸਹਿਰਾ ਕਮੇਟੀ ਆ ਜਿਹੜੀ, ਉਹਦਾ ਅਸੀਂ ਅੱਜ ਬਣਾਇਆ ਵਾ ਔਰ ਇਹਦੇ ਮੋਢੇ ਨਾਲ ਮੋਢਾ ਲਾ ਕੇ ਜੋ ਵੀ ਉਹਦੇ ਨਾਲ ਕਿ ਸਰਕਾਰੀ ਹਦਾਇਤ ਦੇ ਮੁਤਾਬਕ ਕੋਈ ਪਰਮਿਸ਼ਨ ਦੀ ਗੱਲ ਆ ਜਾਂ ਹੋਰ ਵੀ, ਉਹ ਸਾਰੀਆਂ ਸਾਡੇ ਸਾਰੇ ਵਲੰਟੀਅਰ ਲੋਕਾਂ ਨੂੰ ਨਾਲ ਲੈ ਕੇ ਉਹ ਪੂਰੀ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਜੈ ਕਿਸ਼ਨ ਭੂਸ਼ਣ ਜੀ ਦੇ ਨਾਲ ਤੁਰਨਗੇ। ਮੈਂ ਇਸ ਮੌਕੇ ਦੇ ਉੱਤੇ ਜੈ ਕਿਸ਼ਨ ਭੂਸ਼ਣ ਜੀ ਨੂੰ ਵੀ ਮੁਬਾਰਕਬਾਦ ਦਿੰਦਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਮੁਬਾਰਕਬਾਦ ਦਿੰਦਾ ਵਾਂ ਔਰ ਨਾਲ ਇੱਕ ਗੱਲ ਦੀ ਅਹਿਦ ਵੀ ਕਰਦਾ ਵਾਂ, ਦੁਸਹਿਰਾ ਖਤਮ ਹੋਣ ਤੋਂ ਬਾਅਦ ਦੇ ਵਿੱਚ ਚਾਹੇ ਪਿੱਛੇ ਕਿਸੇ ਨੇ ਹਿਸਾਬ ਦਿੱਤਾ ਚਾਹੇ ਨਹੀਂ ਦਿੱਤਾ, 10 ਦਿਨਾਂ ਦੇ ਬਾਅਦ ਦੇ ਵਿੱਚ ਹਿਸਾਬ ਆ ਜਿਹੜਾ ਪਾਈ ਪਾਈ ਦਾ ਦਿੱਤਾ ਜਾਊਗਾ ਔਰ ਰਵਾਇਤ ਪਾਵਾਂਗੇ, ਨਾ ਕਿਸੇ ਨੂੰ ਪੈਸਾ ਖਾਣ ਦੇਵਾਂਗੇ, ਨਾ ਕਿਸੇ ਨੂੰ ਪੈਸਾ ਉਹਦਾ ਕੀ ਧੱਕੇ ਨਾਲ ਲਵਾਂਗੇ। ਇਹ ਸੱਚ ਮੈਂ ਇਸ ਧਾਰਮਿਕ ਜਗ੍ਹਾ ਦੇ ਉੱਤੇ ਖੜ ਕੇ ਤੁਹਾਨੂੰ ਯਕੀਨ ਦਿਵਾਉਣਾ ਵਾ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਆ, ਲੋਕਾਂ ਦੇ ਨਾਲ ਖੜੀ ਆ ਔਰ ਕਿਸੇ ਵੀ ਕਿਸਮ ਦੀ ਕਿਸੇ ਨੂੰ ਸ਼ੰਕਾ ਕਰਨ ਦੀ ਲੋੜ ਨਹੀਂ ਹੈ ਕਿ ਜੇ ਪ੍ਰਧਾਨ ਕੋਈ ਫਲਾਨਾ ਬਣ ਗਿਆ, ਚੇਅਰਮੈਨ ਕੋਈ ਫਲਾਨਾ ਬਣ ਗਿਆ, ਕੋਈ ਪਿਛਲੇ ਸਮੇਂ ਦੀ ਤਰ੍ਹਾਂ ਚੱਲੂਗਾ। ਦੁਸਹਿਰੇ ਤੋਂ 10 ਦਿਨ ਬਾਅਦ ਦੇ ਵਿੱਚ ਤੁਹਾਨੂੰ ਸਾਰੇ ਨਗਰ ਦੇ ਲੋਕਾਂ ਨੂੰ ਪੂਰਾ ਹਿਸਾਬ ਲਿਖ ਕੇ ਦਿੱਤਾ ਜਾਊਗਾ ਔਰ ਸਾਰਿਆਂ ਦੀ ਪੂਰੀ ਤਸੱਲੀ ਕਰਾਈ ਜਾਊਗੀ। ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ ਵਾਂ। ਆਮ ਆਦਮੀ ਪਾਰਟੀ ਵੱਲੋਂ, ਸਮੁੱਚੇ ਨਗਰ ਵੱਲੋਂ ਜੈ ਕਿਸ਼ਨ ਭੂਸ਼ਣ ਜੀ, ਰਾਮਲੀਲਾ ਦੁਸਹਿਰਾ ਕਮੇਟੀ ਔਰ ਉਹਦੇ ਪ੍ਰਧਾਨ ਆ ਜਿਹੜੇ ਉਹ ਉਹਦਾ ਨਾ ਕਿ ਨਿਯੁਕਤ ਕੀਤੇ ਜਾਂਦੇ ਹੈਗੇ ਨੇ। ਜੈ ਸ਼੍ਰੀ ਰਾਮ। ਪਾਓ ਇਹਦੇ।
ਪ੍ਰਧਾਨ ਦੁਸਹਿਰਾ ਕਮੇਟੀ ਦਾ ਬਣਾਇਆ ਗਿਆ, ਕੀ ਕਹਿਣਾ ਬਾਈ ਜੀ?
ਮੈਂ ਸ਼ਹਿਰ ਵਾਸੀਆਂ ਦਾ ਆਪਦੇ ਦਿਲੋਂ, ਆਪਦੇ ਮਨ ਚੋਂ ਪੂਰੇ ਸਾਫ ਸੁਥਰਾ ਹੋ ਕੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਮੈਂ ਧੰਨਵਾਦ ਕਰਦਾ ਵਾਂ। ਔਰ ਜੇ ਪਾਰਟੀ ਨੇ ਮੈਨੂੰ ਪਾਰਟੀ ਦਾ ਹੀ ਕੋਈ ਮਤਲਬ ਨਹੀਂ ਹੈਗਾ, ਮੈਂ ਤਾਂ ਸ਼ਹਿਰ ਨਿਵਾਸੀਆਂ ਦੇ ਨਾਲ ਰਲ ਕੇ ਮੈਂ ਦੁਸਹਿਰਾ ਮਨਾਉਣਾ ਵਾਂ।
ਕੁਝ ਕੁ ਲੋਕ ਆਪਾਂ ਤੋਂ ਨਾਰਾਜ਼ ਚੱਲ ਰਹੇ ਜਾਂ ਨਾਰਾਜ਼ ਆ, ਉਹਨਾਂ ਪਰ ਨਾਲ ਲੈ ਕੇ ਚੱਲਾਂਗੇ ਜੀ?
ਉਹਨਾਂ ਨੂੰ ਅਸੀਂ ਮਨਾਉਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਉਹਨਾਂ ਕੋਲੇ ਜਾਵਾਂਗੇ ਵੀ, ਅਸੀਂ ਹੱਥ ਵੀ ਜੋੜਾਂਗੇ ਉਹਨਾਂ ਮੂਹਰੇ, ਪਰ ਜੇ ਨਹੀਂ ਮੰਨਣਗੇ ਤਾਂ ਉਹਨਾਂ ਦੀ ਮਰਜ਼ੀ ਆ। ਮੈਂ ਆਪਦੇ ਕੰਨੀਓਂ ਪੂਰੀ ਕੋਸ਼ਿਸ਼ ਕਰੂੰਗਾ ਮਨਾਉਣ ਦੀ।
ਠੀਕ ਹੈ। ਭੂਸ਼ਣ ਕੁਮਾਰੀ ਪ੍ਰਧਾਨ ਆ ਦੁਸਹਿਰਾ ਕਮੇਟੀ ਦੇ, ਅੱਜ ਉਹ ਅਮਲੀ ਜਾਮਾ ਪਹਿਨਾ ਤੁਸੀਂ ਜੀ, ਕੀ ਕਹਿਣਾ ਬਾਈ ਜੀ?
ਹਾਂਜੀ,
ਅਸੀਂ ਚਾਹੁੰਦੇ ਸੀ ਕਿ ਵੀ ਉਸ ਦਿਨ ਪੂਰੇ ਉਹਦਾ ਨਾ ਕਿ ਪੀਸਫੁਲ ਜਿਹੜੀ ਮੀਟਿੰਗ ਆ ਉਹ ਹੋਵੇ, ਪਰ ਕੁਛ ਉਹਦਾ ਨਾ ਕਿ ਬੰਦਿਆਂ ਦੇ ਉਹਦਾ ਨਾ ਕਿ ਗਲਤੀ ਕਰਕੇ ਉਹ ਮੀਟਿੰਗ ਨੇ ਉਹਦਾ ਨਾ ਕਿ ਜਿਹੜਾ ਰੂਪ ਧਾਰਿਆ ਹੈਗਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਔਰ ਜੋ ਕੁਛ ਉਹ ਘਟਨਾਵਾਂ ਵਾਪਰੀਆਂ ਨੇ ਉਹਦੀ ਸਖਤ ਸ਼ਬਦਾਂ ਦੇ ਵਿੱਚ ਜਿੱਥੇ ਨਿਖੇਧੀ ਕਰੀ ਸੀ ਉਸ ਦਿਨ ਵੀ, ਅੱਜ ਵੀ ਨਿਖੇਧੀ ਕਰਕੇ ਮੈਂ ਆਪਦੇ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਮਹਾਰਾਜ ਦੇ ਚਰਨਾਂ ਦੇ ਵਿੱਚ, ਮਹਾਮਾਈ ਦੇ ਚਰਨਾਂ 'ਚ, ਭਗਵਾਨ ਜੀ ਦੇ ਚਰਨਾਂ ਦੇ ਵਿੱਚ ਮੁਆਫੀ ਮੰਗਦਾ ਵਾਂ ਵੀ ਇਹੋ ਜਿਹੀ ਘਟਨਾ ਜਿਹੜੀ ਵਾਪਰੀ ਆ ਉਹ ਗਾਂਹ ਨੂੰ ਆਉਣ ਵਾਲੇ ਸਮੇਂ 'ਚ ਨਾ ਵਾਪਰੇ, ਔਰ ਨਾ ਹੀ ਸਾਡੀ ਕੋਸ਼ਿਸ਼ ਹੈਗੀ ਆ ਵੀ ਸਾਡੇ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ ਹੋਊਗੀ ਜਿਹਦੇ ਨਾਲ ਇਹ ਦੁਬਾਰਾ ਇਹ ਘਟਨਾ ਜਿਹੜੀ ਹੈਗੀ ਆ ਉਹਨੂੰ ਅਸੀਂ ਯਾਦ ਕਰ ਸਕੀਏ।
ਭਵਿੱਖ ਵਿੱਚ ਦੋ ਦੁਸਹਿਰੇ ਲੱਗਣ ਦੀ ਸੰਭਾਵਨਾ ਜੀ?
ਕੋਈ ਉਹਦੇ ਨਾਲ ਕਿ ਇਦਾਂ ਦੀ ਗੱਲ ਨਹੀਂ ਹੈ, ਦੋ ਦੁਸਹਿਰਿਆਂ ਦੀ ਕੋਈ ਗੱਲ ਨਹੀਂ ਹੈ।
ਜੀ ਜੀ ਜੀ।
ਦੁਸਹਿਰਾ ਜਿਹੜਾ ਹੈਗਾ ਵਾ ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਪਤਾ ਵਾ, ਪਿਛਲੇ ਸਮਿਆਂ 'ਚ ਵੀ ਪਤਾ ਵਾ, ਸਰਕਾਰੀ ਧਿਰ ਜਿਹੜੀ ਉਹੀ ਦੁਸਹਿਰਾ ਕਮੇਟੀ ਹੈ ਦਾ ਪ੍ਰਧਾਨ ਬਣਦਾ ਤੇ ਉਹਦਾ ਹੀ ਉਹਦੇ ਨਾਲ ਕੀ ਦੁਸਹਿਰਾ ਲੱਗਦਾ ਹੈਗਾ ਵਾ। ਇਹ ਤਾਂ ਦੁਸਹਿਰਾ ਇੱਕੋ ਹੀ ਲੱਗੂਗਾ, ਕੋਈ ਇਹਦੇ ਵਿੱਚ ਚਿੰਤਾ ਕਰਨ ਦੀ ਲੋੜ ਨਹੀਂ।
ਤੁਹਾਡੇ ਵੱਲੋਂ ਲੱਗੂਗਾ, ਉਹਨਾਂ ਵੱਲੋਂ ਲੱਗੂਗਾ?
ਤੇ ਸਾਡੇ ਬੰਨਿਓ ਲੱਗੂਗਾ,
ਉਹਨਾਂ ਨਾਲ ਵੀ ਗੱਲ ਕਰਾਂਗੇ ਬਹਿ ਕੇ, ਸਾਰੀ ਗੱਲ ਹੋਊਗੀ, ਸ਼ਹਿਰ ਦਾ ਸਾਂਝਾ।
ਜੇ ਉਹ ਸਾਡੇ ਨਾਲ ਬੈਠ ਕੇ ਕੋਆਪਰੇਸ਼ਨ ਦੀ ਗੱਲ ਕਰਨਗੇ ਅਸੀਂ ਕੋਆਪਰੇਸ਼ਨ ਕਰਨ ਨੂੰ ਤਿਆਰ ਹਾਂ, ਪਰ ਅਸੀਂ ਨਹੀਂ ਚਾਹੁੰਦੇਗੇ, ਅਸੀਂ ਕਿਸੇ ਟਸਲ 'ਚ ਨਹੀਂ ਪੈਣਾ ਚਾਹੁੰਦੇਗੇ, ਕਿਉਂਕਿ ਇਹ ਧਾਰਮਿਕ ਸਮਾਗਮ ਹੈਗਾ, ਅਸੀਂ ਇਹਨੂੰ ਧਾਰਮਿਕ ਰਹੁ ਰੀਤਾਂ ਦੇ ਹਿਸਾਬ ਦੇ ਨਾਲ ਹੀ ਮਨਾਵਾਂਗੇ। ਸਾਡੇ ਬੰਨਿਓ ਕੋਈ ਵੀ ਬੇਲੋੜੀ ਦਖਲਅੰਦਾਜ਼ੀ ਨਹੀਂ ਹੋਊਗੀ।
ਉਹਨਾਂ ਨੇ ਵੀ ਸ਼੍ਰੀ ਰਾਮ ਦੁਸਹਿਰਾ ਕਮੇਟੀ ਦਾ ਗਠਨ ਕਰਕੇ ਚੇਅਰਮੈਨ ਤੇ ਵਾਈਸ ਚੇਅਰਮੈਨ ਤੇ ਪ੍ਰਧਾਨ ਦੀ ਤੇ ਨਾਲ ਵਾਈਸ ਪ੍ਰਧਾਨ ਦੀ ਤੇ ਨਾਲ ਖਜ਼ਾਨਚੀ ਦੀ ਚੋਣ ਕੀਤੀ ਹੈ ਜੀ।
ਅਸੀਂ ਅੱਜ ਉਹਦਾ ਨਾਂ ਕੀ ਪ੍ਰਧਾਨ ਜੀ ਤੇ ਚੇਅਰਮੈਨ ਦੀ ਜਿਹੜੀ ਚੋਣ ਆ ਉਹ ਅਸੀਂ ਕਰ ਲਈ ਹੈ। ਹੁਣ ਉਹਦਾ ਨਾ ਕਿ ਇਸ ਤੋਂ ਬਾਅਦ ਦੇ ਵਿੱਚ ਸਮੁੱਚੀ ਕਮੇਟੀ ਦਾ ਗਠਨ, ਸੀਨੀਅਰ ਪ੍ਰਧਾਨ, ਮੀਤ ਪ੍ਰਧਾਨ, ਉਪ ਚੇਅਰਮੈਨ, ਸਾਰੇ ਸੈਕਟਰੀ ਵਗੈਰਾ, ਖਜ਼ਾਨਚੀ ਵਗੈਰਾ, ਪੂਰਾ ਪਾਰਦਰਸ਼ੀ ਤਰੀਕੇ ਦੇ ਨਾਲ ਕੰਮ ਹੋਊਗਾ। ਕਿਸੇ ਨੂੰ ਕੋਈ ਵੀ 1% ਵੀ ਸ਼ੰਕਾ ਕਰਨ ਦੀ ਲੋੜ ਨਹੀਂ ਹੈ ਔਰ ਸਾਰਾ ਕੁਝ ਲੋਕਾਂ ਦੇ ਸਾਹਮਣੇ ਰੱਖਿਆ ਜਾਊਗਾ। ਪੂਰਾ ਹਿਸਾਬ ਕਿਤਾਬ, ਜਿੰਨੇ ਪੈਸੇ ਆਏ ਨੇ, ਜਿੰਨੇ ਪੈਸੇ ਲੱਗੇ ਹੈਗੇ ਨੇ, ਇੱਕ ਪੈਸੇ ਦੀ ਵੀ ਦੁਰਵਰਤੋਂ ਨਹੀਂ ਹੋਊਗੀ ਕਦੇ ਵੀ, ਨਾ ਕਦੇ ਉਲਾਂਭਾ ਆਉਣ ਦਿਆਂਗੇ, ਨਾ ਪਿਛਲੇ ਸਮੇਂ ਦੇ ਵਿੱਚ।
ਜਿਹੜਾ ਪਿਛਲੇ ਸਮੇਂ ਆਪਣੇ ਤੇ ਇੱਕ ਆਰੋਪ ਲੱਗਿਆ ਸੀਗਾ ਰਾਜੂ ਜੀ ਤੇ, ਉਹ ਆਪਾਂ ਆਰੋਪ ਕਿਵੇਂ ਆਪਾਂ ਧੋਵਾਂਗੇ ਜੀ?
ਕਿਹੜਾ ਆਰੋਪ ਜੀ, ਦੱਸੋ ਜੀ?
ਜਿਹੜਾ ਹਿਸਾਬ ਕਿਤਾਬ ਨੂੰ ਲੈ ਕੇ ਜੀ।
ਹਿਸਾਬ ਕਿਤਾਬ ਸਾਡੇ ਕੋਲ ਤਿਆਰ ਪਿਆ, ਇਸ ਤੋਂ ਬਾਅਦ ਇਹ ਤੁਹਾਡੀ ਹਾਜ਼ਰੀ ਦੇ ਵਿੱਚ ਹੀ ਉਹ ਹਿਸਾਬ ਸਾਰਾ ਸੁਣਾਇਆ ਜਾਊਗਾ। ਜੇ ਕਿਸੇ ਨੂੰ ਕੋਈ ਸ਼ੰਕਾ ਹੈਗੀ ਆ ਉਹਦਾ ਸ਼ੰਕਾ ਵੀ ਨਿਵਰਤ ਕੀਤੀ ਜਾਊਗੀ। ਪਰ ਇਹਦੇ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਤੁਸੀਂ ਸਾਥੋਂ ਹਿਸਾਬ ਮੰਗਦੇ ਹੋ, ਜੀ ਸਦਕੇ ਤੁਹਾਡਾ ਹੱਕ ਬਣਦਾ ਹੈਗਾ, ਪਰ ਕੀ ਪਿਛਲੇ ਸਮੇਂ ਦੇ ਵਿੱਚ ਕਿਸੇ ਨੇ ਹਿਸਾਬ ਕਿਸੇ ਤੋਂ ਮੰਗਿਆ ਜਾਂ ਕਿਸੇ ਨੇ ਹਿਸਾਬ ਦਿੱਤਾ?
ਜੀ ਜੀ ਜੀ।
ਅਸੀਂ ਹਿਸਾਬ ਦੇਣ ਨੂੰ ਤਿਆਰ ਆ ਔਰ ਦੇ ਕੇ ਜਾਵਾਂਗੇ। ਔਰ ਜਿਹੜੀ ਅੱਜ ਕਮੇਟੀ ਬਣੀ ਹੈਗੀ ਆ, ਦੁਸਹਿਰੇ ਤੋਂ 10 ਦਿਨ ਬਾਅਦ ਦੇ ਵਿੱਚ ਲੋਕਾਂ ਦੀ ਹਾਜ਼ਰੀ ਵਿੱਚ ਪੂਰਾ ਹਿਸਾਬ ਕਿਤਾਬ ਪਾਰਦਰਸ਼ੀ ਤਰੀਕੇ ਦੇ ਨਾਲ ਸਾਰਿਆਂ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਊਗਾ।
ਆਪਣੀ ਨੈਟ ਪਲੇਸ ਕੀ ਹੋਊਗੀ ਦੁਸਹਿਰੇ ਦੀ ਜੀ?
ਹਾਂਜੀ,
ਨੈਟ ਪਲੇਸ ਜਗ੍ਹਾ ਕਿਹੜੀ ਹੋਊਗੀ?
ਜਗ੍ਹਾ ਦੁਸਹਿਰਾ ਗਰਾਊਂਡ ਦੇ ਵਿੱਚ ਦੁਸਹਿਰਾ ਹੋਊਗਾ ਜੀ, ਜਿੱਥੇ ਪਹਿਲਾਂ ਲੱਗਦਾ ਸੀ।
ਉਹਨਾਂ ਨੇ ਵੀ ਇਹ ਅੱਜ ਅਨਾਉਂਸ ਕੀਤਾ ਸਾਡੇ ਉੱਤੇ ਹੋਊਗਾ।
ਉਹ ਜੀ ਕੋਈ ਗੱਲ ਨਹੀਂ, ਉਹ ਕਰਦੇ ਆ ਤਾਂ ਕਰ ਲੈਣ, ਇਹ ਤਾਂ ਸਮਾਂ ਸਰਕਾਰ ਨੇ ਵੇਖਣਾ ਕਿਹਨੂੰ ਪਰਮਿਸ਼ਨ ਦੁਸਹਿਰਾ ਗਰਾਊਂਡ ਦੀ ਮਿਲਦੀ ਹੈ, ਕਿਹਨੂੰ ਕਿੱਥੇ ਦੀ ਮਿਲਦੀ ਹੈਗੀ ਹੈ। ਸਾਡੇ ਕੋਲੇ ਪਰਮਿਸ਼ਨ ਜੇ ਸਾਨੂੰ ਦੁਸਹਿਰਾ ਗਰਾਊਂਡ ਦੀ ਮਿਲਣੀ ਹੈ ਤਾਂ ਦੁਸਹਿਰਾ ਗਰਾਊਂਡ ਦੇ ਵਿੱਚ ਹੀ ਦੁਸਹਿਰਾ ਲੱਗੂਗਾ ਔਰ ਦੁਸਹਿਰਾ ਗਰਾਊਂਡ ਦੇ ਵਿੱਚ ਹੀ ਲਾਵਾਂਗੇ ਅਸੀਂ ਦੁਸਹਿਰਾ।
ਠੀਕ ਹੈ ਜੀ।
ਪੂਰੇ ਉਹਦਾ ਨਾ ਕਿ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ, ਕਿਸੇ ਨੂੰ ਵੀ ਕਿਸੇ ਵੀ ਕਿਸਮ ਦਾ ਕੋਈ ਉਲਾਂਭਾ ਨਹੀਂ ਆਉਣ ਦਿੱਤਾ ਜਾਊਗਾ। ਹਰ ਇੱਕ ਗੱਲ ਤੁਹਾਡੇ ਸਾਰਿਆਂ ਦੀ ਸਹਿਮਤੀ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਪੂਰੇ ਵਧੀਆ ਤਰੀਕੇ ਦੇ ਨਾਲ ਅਸੀਂ ਹੱਲ ਕਰਾਂਗੇ। ਤੁਹਾਡਾ ਸਹਿਯੋਗ ਜ਼ਰੂਰੀ ਆ। ਮੇਰੀ ਨਿਮਰਤਾ ਸਹਿਤ ਬੇਨਤੀ ਆ, ਤੁਸੀਂ ਸਾਰੇ ਮੁੱਲਾਂਪੁਰ ਨਿਵਾਸੀ ਸਾਨੂੰ ਇਸੇ ਤਰ੍ਹਾਂ ਹੀ ਸਹਿਯੋਗ ਦਿਓਗੇ ਤਾਂ ਅਸੀਂ ਜਿਹੜੇ ਰਾਮਲੀਲਾ ਤੇ ਦੁਸਹਿਰਾ ਹੈਗਾ ਵਾ ਉਹ ਪੂਰੇ ਵਧੀਆ ਤਰੀਕੇ ਦੇ ਨਾਲ, ਪਿਛਲੀ ਵਾਰੀ ਜੋ ਉਹਦਾ ਨਾ ਕਿ ਮਨਾਇਆ ਗਿਆ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਸੀਗਾ, ਉਸ ਤੋਂ ਵੀ ਵਧੀਆ ਤਰੀਕੇ ਨਾਲ ਮਨਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਹੈਗਾ, ਕਿਸੇ ਦੇ ਨਾਲ ਵੀ ਕੋਈ ਅਸੀਂ ਇਹੋ ਜਿਹੀ ਕੋਈ ਸਾਡੀ ਕੋਈ ਫਾਲਤੂ ਗੱਲ ਨਾ ਸਾਡੀ ਹੈ, ਨਾ ਅਸੀਂ ਕਰਨੀ ਆ, ਕੋਈ ਕੰਟਰੋਡਕਸ਼ਨ ਨਹੀਂ ਸਾਡੀ ਹੈਗੀ। ਪੂਰੇ ਲੋਕਾਂ ਨੂੰ ਅਸੀਂ ਨਾਲ ਲੈ ਕੇ ਚੱਲਣਾ। ਜੈ ਸ਼੍ਰੀ ਰਾਮ, ਧੰਨਵਾਦ।